ਪੰਜਾਬੀਅਤ ਦੀ ਆਵਾਜ਼ ਵਿੱਚ ਤੁਹਾਡਾ ਸਵਾਗਤ ਹੈ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਕਾਤਲ ਦੇ ਕੇਸ ਦੇ ਵਿੱਚ 12 ਦੋਸ਼ੀ ਗ੍ਰਿਫਤਾਰ ਕੀਤੇ ਗਿਆ ਹਨ ਦਿਖਾਉਣਾ ਤੁਹਾਨੂੰ ਕੀ ਹੈ ਪੂਰਾ ਮਾਮਲਾ ਦੇਖਦੇ ਰਹੋ ਪੰਜਾਬੀਅਤ ਦੀਵਾਜ ਸਾਡੇ ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹੁੰਚ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ ਦਿਖਾਉਣਾ ਤੁਹਾਨੂੰ ਕੀ ਹੈ ਪੂਰਾ ਮਾਮਲਾ ਪੰਜ ਦੋਸ਼ੀਆਂ ਨੇ ਜਿਹੜੀ ਸੀਗੀ ਮੌਕੇ ਤੇ ਸੱਟਾਂ ਮਾਰੀਆਂ ਸੀਗੀਆਂ ਅਤੇ ਸੱਟਾਂ ਮਾਰਨ ਤੋਂ ਬਾਅਦ ਜਿਹੜਾ ਜਤਿੰਦਰ ਸੀਗਾ ਉਸ ਦੀ ਮੌਕੇ ਦੇ ਉੱਪਰ ਮੌਤ ਹੋ ਗਈ ਸੀਗੀ ਅਤੇ ਦੂਸਰਾ ਉਸ ਦਾ ਭਰਾ ਅਤਰਮਿੰਦਰ ਇਲਾਜ ਲਈ ਅਦੇਸ਼ ਹਸਪੀਟਲ ਦਾਖਲ ਕਰਾਇਆ ਗਿਆ ਸੀਗਾ ਜਿੱਥੇ ਉਸ ਦੀ 19 ਤਰੀਕ ਨੂੰ ਮੌਤ ਹੋ ਗਈ ਸੀਗੀ ਸੋ ਇਸ ਬੰਦ ਦੇ ਵਿੱਚ ਅਸੀਂ ਮੁਕੱਦਮਾ ਨੰਬਰ 325 ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਮੁਕੱਦਮਾ ਦਰਜ ਕਰਕੇ ਅਸੀਂ ਡੀਐਸਪੀ ਸਿਟੀ 2 ਸਰਵਜੀਤ ਸਿੰਘ ਬਰਾੜ ਦੀ ਸੁਪਰਵਾਈਜ਼ਨ ਦੇ ਅਧੀਨ ਸੀਆਈਏ 1 ਅਤੇ ਐਸਐਚਓ ਸਿਵਲ ਲਾਈਨ ਦੀਆਂ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਸੀਗੀਆਂ ਜਿਸ ਦੇ ਵਿੱਚ ਇਸ ਮੁਕਦਮੇ ਦੇ ਟਰੇਸ ਕਰਨ ਲਈ ਅਸੀਂ ਉਤਰਾਖੰਡ, ਤਾਮਿਲਨਾਡੂ, ਹਰਿਆਣਾ, ਰਾਜਸਥਾਨ ਅਤੇ ਦਿੱਲੀ ਦੇ ਵੱਖ-ਵੱਖ ਏਰੀਆ ਦੇ ਵਿੱਚ ਰੇਡਸ ਕੀਤੀਆਂ। ਇਹਨਾਂ ਰੇਡਸ ਦੇ ਦੌਰਾਨ ਜਿਹੜੇ ਦੋ ਦੋਸ਼ੀ ਸੀਗੇ ਗੁਰਮਣ ਅਤੇ ਨੂਰ ਇਸ ਨੂੰ ਅਸੀਂ ਦਿੱਲੀ ਦੇ ਵਿੱਚੋਂ 15 ਨਵੰਬਰ ਨੂੰ ਗ੍ਰਿਫਤਾਰ ਕੀਤਾ ਸੀਗਾ। ਇਸ ਤੋਂ ਬਾਅਦ ਪ੍ਰਿੰਸ ਅੰਬਲੀ ਨੂੰ ਅਸੀਂ 3 ਦਸੰਬਰ ਨੂੰ ਇਸ ਮੁਕਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ। ਸੋ ਇਸ ਮੁਕਦਮੇ ਦੇ ਵਿੱਚ ਕੁੱਲ ਪੰਜ ਦੋਸ਼ੀ ਸੀਗੇ ਦੋ ਦੋਸ਼ੀ ਜਿਹੜੇ ਸੀਗੇ ਸੁਖਪ੍ਰੀਤ ਚੋਚੋ ਅਤੇ ਵਿਸਕੀ ਜੋ ਕਾਫੀ ਡੇਢ ਮਹੀਨੇ ਤੋਂ ਤਕਰੀਬ ਇਸ ਮੁਕਤਮੇ ਦੇ ਵਿੱਚ ਭੱਜੇ ਹੋਏ ਸੀਗੇ ਪਕੌੜੇ ਸੀਗੇ ਉਹਨਾਂ ਨੂੰ ਅਸੀਂ ਦੁਬਾਰਾ 25 ਤਰੀਕ ਦਸੰਬਰ ਨੂੰ ਗ੍ਰਿਫਤਾਰ ਕੀਤਾ ਦੋ ਦੋਸ਼ੀ ਜਿਹੜੇ ਇਸ ਮੁਕਤਮੇ ਦੇ ਵਿੱਚ ਰਹਿੰਦੇ ਸੀਗੇ ਇਸ ਮੁਕਤਮੇ ਦੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਾਫੀ ਜੋ ਰੇਡਸ ਕੀਤੀਆਂ ਸੀਗੀਆਂ ਉਸ ਦੇ ਵਿੱਚ ਇੱਕ ਦੋਸ਼ੀ ਅਸੀਂ 28 ਨਵੰਬਰ ਨੂੰ ਮਨੋਜ ਰਾਮ ਜੋਗ ਕੇ ਅਸੀਂ ਤਾਮਿਲਨਾਡੂ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ ਕਿਉਂਕਿ ਅਸੀਂ ਇਹ ਜਿਹੜੇ ਸੁਪਰੀਤ ਚੋਚੋ ਅਤੇ ਵਿਸਕੀ ਸੀਗੇ ਇਹਨਾਂ ਨੂੰ ਟਰੇਕ ਟਰੈਕ ਕਰ ਰਹੇ ਸੀਗੇ ਤੇ ਟਰੈਕਿੰਗ ਦੇ ਦੌਰਾਨ ਮਨੋਜ ਰਾਮ ਨੂੰ ਅਸੀਂ ਤਾਮਿਲਨਾਡੂ ਦੇ ਵਿੱਚੋਂ ਗ੍ਰਫਤਾਰ ਕੀਤਾ ਮਨੋਜ ਰਾਮ ਨੂੰ ਗ੍ਰਫਤਾਰ ਕਰਨ ਤੋਂ ਇਹ ਪਤਾ ਚੱਲਿਆ ਕਿ ਇੱਕ 40/ 160/24 ਮੁਕੱਦਮਾ ਦਰਜ ਹੋਇਆ ਸੀਗਾ ਪਿਛਲੇ ਸਾਲ ਛੱਟਪੂਜਾ ਦੇ ਦੌਰਾਨ ਉਸ ਦੇ ਵਿੱਚ ਲਖਵਿੰਦਰ ਰਾਮ ਨੂੰ ਮੌਕੇ ਤੇ ਉੱਪਰ ਗ੍ਰਫਤਾਰ ਕਰ ਲਿਆ ਸੀਗਾ ਤੇ ਮਨੋਜ ਰਾਮ ਜਿਹੜਾ ਸੀਗਾ ਉਸ ਮੁਕੱਦਮੇ ਦੇ ਵਿੱਚ ਦੋਸ਼ੀ ਸੀਗਾ ਜਿਸ ਨੂੰ ਅਸੀਂ 28 ਨਵੰਬਰ ਨੂੰ ਤਾਮਿਲਨਾਡੂ ਤੋਂ ਗ੍ਰਫਤਾਰ ਕੀਤਾ ਸੀਗਾ ਮਨੋਜ ਰਾਮ ਦੀ ਗ੍ਰਿਫਤਾਰੀ ਤੋਂ ਇਨਵੈਸਟੀਗੇਸ਼ਨ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਕਿ ਇਸ ਮੁਕੱਦਮੇ ਦੇ ਵਿੱਚ ਜਿਸ ਦੇ ਵਿੱਚ ਮਹਾਵੀਰ ਪਾਸਮਣ ਦਾ ਛੱਟ ਪੂਜਾ ਵਾਲੇ ਦਿਨ ਕਤਲ ਹੋਇਆ ਸੀਗਾ ਉਸ ਦੇ ਵਿੱਚ ਇਹਨਾਂ ਦੇ ਨਾਲ ਸੁਖਪ੍ਰੀਤ ਚੋਚੋ ਪ੍ਰਿੰਸ ਭਈਆ ਤੇ ਕਰਨ ਤਿੰਨ ਦੋਸ਼ੀ ਹੋਰ ਇਹਨਾਂ ਦੇ ਨਾਲ ਇਸ ਕਤਲ ਦੇ ਵਿੱਚ ਸ਼ਾਮਲ ਸੀਗੇ ਸੋ ਸੁਖਪ੍ਰੀਤ ਚੋਚੋ ਦੀ ਜਿੱਥੇ ਹੁਣ 325 ਨੰਬਰ ਮੁਕੱਦਮੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਅਸੀਂ ਇਸ ਦੇ ਨਾਲ ਹੀ ਇਸ ਨੂੰ 160/24 ਜੇ ਛੱਟ ਪੂਜਾ ਵਾਲੇ ਦਿਨ ਕਤਲ ਹੋਇਆ ਸੀਗਾ ਉਸ ਦੇ ਵਿੱਚ ਵੀ ਇਸ ਨੂੰ ਗ੍ਰਿਫਤਾਰ ਕੀਤਾ ਹੈ ਜਿਹੜਾ ਦੂਸਰਾ ਦੋਸ਼ੀ ਸੀ ਪ੍ਰਿੰਸ ਪਈਆ ਇਸ ਨੂੰ ਜਦੋਂ ਆਇਡੈਂਟੀਫਿਕੇਸ਼ਨ ਹੋਈ ਕਿ ਇਸ ਮੁਕਦਮੇ ਦੇ ਵਿੱਚ ਕਤਲ ਦੇ ਵਿੱਚ ਲੁੜਿੰਦਾ ਹੈਗਾ ਤਾਂ ਇਸ ਨੂੰ ਟਰੈਕ ਕਰਨ ਤੇ ਪਤਾ ਚੱਲਿਆ ਕਿ ਇਹ ਬਠਿੰਡਾ ਜੇਲ੍ਹ ਦੇ ਵਿੱਚ ਕਿਸੇ ਹੋਰ ਮੁਕਦਮੇ ਦੇ ਵਿੱਚ ਬੰਦ ਸੀਗਾ ਜਿਸ ਨੂੰ ਅਸੀਂ ਪ੍ਰੋਡਕਸ਼ਨ ਰੋਰਡ ਤੇ ਲਿਆ ਕੇ 23 ਦਸੰਬਰ ਨੂੰ ਇਸ ਦੀ ਇਸ ਮੁਕਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਤੀਸਰਾ ਜਿਹੜਾ ਦੋਸ਼ੀ ਸੀਗਾ ਕਰਨ ਉਸ ਨੂੰ ਅਸੀਂ 30 ਨਵੰਬਰ ਨੂੰ ਗ੍ਰਿਫਤਾਰ ਕੀਤਾ ਸੀਗਾ ਜਿਸ ਦੇ ਵਿੱਚ ਅਸੀਂ ਦੋ ਤਿੰਨ ਰੇਡਸ ਉੱਤਰਾਖੰਡ ਵੀ ਕੀਤੀਆਂ ਸੀ ਜਾਂ ਰਾਜਸਥਾਨ ਵੀ ਕੀਤੀਆਂ ਸੀ ਤੇ ਹਰਿਆਣਾ ਵੀ ਕੀਤੀਆਂ ਸੀ ਇਸ ਤੋਂ ਇਲਾਵਾ ਜਿਹੜਾ ਤੀਸਰਾ ਮੁਕੱਦਮਾ ਕਤਲ ਦਾ ਸੀਗਾ 40/25 ਉਸ ਦੇ ਵਿੱਚ ਮਾਨਪ੍ਰੀਤ ਗੋਸ਼ੇ ਦੇ ਸੰਤਰਾਮ ਇਹ ਮੌਕੇ ਦੇ ਉੱਪਰ ਗ੍ਰਸਤਾ ਕਰ ਲਿਆ ਸੀਗੇ ਜਿਸ ਦੇ ਵਿੱਚ ਜੋ ਸ਼ਿਵਮ ਨਾਮ ਦਾ ਮੁੰਡਾ ਲੜਕਾ ਸੀਗਾ ਉਸ ਦਾ ਕਤਲ ਹੋਇਆ ਸੀਗਾ ਤੇ ਇਸ ਮੁਕੱਦਮੇ ਦੇ ਵਿੱਚ ਪ੍ਰਿੰਸ ਪਈਆ ਤੇ ਅਨੁਜ ਕੁਮਾਰ ਜਿਹੜੇ ਸੀਗੇ ਇਸ ਦੇ ਵਿੱਚ ਦੋਸ਼ੀ ਰਹਿੰਦੇ ਸੀਗੇ ਪ੍ਰਿੰਸ ਕੁਮਾਰ ਨੂੰ ਪਹਿਲਾਂ ਅਸੀਂ ਗ੍ਰਫਤਾਰ ਕਰ ਚੁੱਕੇ ਸੀਗੇ ਤੇ ਅਨੁਜ ਕੁਮਾਰ ਨੂੰ ਅਸੀਂ 7 ਦਸੰਬਰ ਨੂੰ ਜਿਹੜਾ ਹੈਗਾ ਗ੍ਰਫਤਾਰ ਕੀਤਾ ਸੋ ਇਸ ਦੇ ਵਿੱਚ ਦੱਸਣਾ ਵਾਜਿਬ ਹੋਵੇਗਾ ਕਿ ਜਿਹੜਾ 325 ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਜਿਸ ਦੇ ਵਿੱਚ ਜਤਿੰਦਰ ਅਤੇ ਤਰਮਿੰਦਰ ਦੋ ਸਕੇ ਭਰਾਵਾਂ ਦਾ ਕਤਲ ਕਰ ਦਿੱਤਾ ਸੀਗਾ ਜਿਸ ਦੇ ਵਿੱਚ ਪੰਜ ਦੋਸ਼ੀ ਸੀਗੇ ਇਹਨਾਂ ਨੂੰ ਗ੍ਰਿਫਤਾਰ ਕਰਨ ਲਈ ਵੱਖ-ਵੱਖ ਟੀਮਾਂ ਦੇ ਵਿੱਚ ਕੰਮ ਕਰਦੇ ਹੋਏ ਇਹਨਾਂ ਦੇ ਇਸ ਮੁਕਦਮੇ ਦੇ ਨਾਲ-ਨਾਲ ਅਸੀਂ ਦੋ ਹੋਰ ਮੁਕਦਮੇ ਜੋ ਕਿ 160/24 ਜਿਸ ਦੇ ਵਿੱਚ ਮਹਾਵੀਰ ਪਾਸਨਾ ਪਾਸਵੰਦ ਨਾਮ ਦਾ ਇੱਕ ਲੜਕੇ ਦਾ ਕਤਲ ਹੋਇਆ ਸੀਗਾ ਅਤੇ 40/25 ਜਿਸ ਦੇ ਵਿੱਚ ਸ਼ਿਵਮ ਮਾਨ ਦਾ ਲੜਕੇ ਦਾ ਕਤਲ ਹੋਇਆ ਸੀਗਾ ਉਹਨਾਂ ਮੁਕਦਮਿਆਂ ਦੇ ਵਿੱਚ ਵੀ ਅਸੀਂ ਸਾਰੀਆਂ ਜਿਹੜੀਆਂ ਗ੍ਰਿਫਤਾਰੀਆਂ ਦਾ ਮੁਕੰਮਲ ਕਰ ਲਈਆਂ ਨੇ ਸੋ ਹੁਣ ਤੱਕ ਇਹਨਾਂ ਤਿੰਨਾਂ ਮੁਕਦਮਿਆਂ ਦੇ ਵਿੱਚ ਤਕਰੀਬਨ 12 ਦੇ ਕਰੀਬ ਜਿਹੜੇ ਦੋਸ਼ੀ ਨੇ ਗ੍ਰਿਫਤਾਰ ਕਰ ਚੁੱਕੇ ਆ ਤੇ ਸਾਰਿਆਂ ਨੂੰ ਅਸੀਂ ਜਿਹੜੇ ਸਾਡੇ ਤਿੰਨੇ ਮੁਕੱਦਮੇ ਟਰੇਸ ਹੋ ਗਏ ਨੇ ਤੇ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਸਲਾਖਾਂ ਦੇ ਪਿੱਛੇ ਢੱਕ ਦਿੱਤਾ ਹੁਣ ਸਾਡੀ ਇਹਨਾਂ ਦੇ ਵਿੱਚ ਇਨਵੈਸਟੀਗੇਟ